ਮਹਾਰਾਸ਼ਟਰ ਸਰਕਾਰ ਨੇ ਸਿੱਖ ਆਨੰਦ ਮੈਰਿਜ ਐਕਟ ਨੂੰ ਲਾਗੂ ਕਰ ਦਿੱਤਾ ਹੈ। ਸਾਰੇ ਵਿਭਾਗੀ ਕਮਿਸ਼ਨਰਜ਼ ਨੂੰ ਸੂਬਾ ਪੱਧਰੀ ਐਕਟ ਲਾਗੂ ਕਰਨ ਦੇ ਹੁਕਮ ਦਿੱਤੇ ਗਏ ਨੇ। ਸਿੱਖ ਵਿਆਹਾਂ ਨੂੰ ਮਾਨਤਾ ਦਿੰਦਾ ਹੈ ਇਹ ਐਕਟ। ਸਿੱਖ ਵਿਆਹਾਂ ਦੀ ਰਜਿਸਟ੍ਰੇਸ਼ਨ ਦੇ ਵਿੱਚ ਇਸ ਨੂੰ ਲੈ ਕੇ ਆਸਾਨੀ ਹੋਵੇਗੀ। ਤਾਂ ਮਹਾਰਾਸ਼ਟਰ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਸਿੱਖ ਆਨੰਦ ਮੈਰਿਜ ਐਕਟ ਨੂੰ ਜੋ ਕਿ ਮਹਾਰਾਸ਼ਟਰ ਸਰਕਾਰ ਦੇ ਵੱਲੋਂ ਲਾਗੂ ਕਰ ਦਿੱਤਾ ਗਿਆ। ਆ ਸਾਰੇ ਵਿਭਾਗੀ ਕਮਿਸ਼ਨਰਜ਼ ਨੂੰ ਸੂਬਾ ਪੱਧਰੀ ਐਕਟ ਲਾਗੂ ਕਰਨ ਦੇ ਬਕਾਇਦਾ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ। ਆ ਸਿੱਖ ਵਿਆਹਾਂ ਨੂੰ ਮਾਨਤਾ ਦਿੰਦਾ ਹੈ ਦਰਅਸਲ ਇਹ ਐਕਟ। ਸਿੱਖ ਵਿਆਹਾਂ ਦੀ ਰਜਿਸਟ੍ਰੇਸ਼ਨ ਦੇ ਵਿੱਚ ਇਸ ਦੇ ਨਾਲ ਆਸਾਨੀ ਹੋਵੇਗੀ। ਤਾਂ ਮਹਾਰਾਸ਼ਟਰ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਮਹਾਰਾਸ਼ਟਰ ਸਰਕਾਰ ਨੇ ਸਿੱਖ ਆਨੰਦ ਮੈਰਿਜ ਐਕਟ ਨੂੰ ਜੋ ਕਿ ਲਾਗੂ ਕਰਨ ਦਾ ਫੈਸਲਾ ਲਿਆ ਹੈ। ਸਾਰੇ ਵਿਭਾਗੀ ਕਮਿਸ਼ਨਰਜ਼ ਨੂੰ ਬਕਾਇਦਾ ਸੂਬਾ ਪੱਧਰੀ ਐਕਟ ਲਾਗੂ ਕਰਨ ਦੇ ਹੁਕਮ ਦਿੱਤੇ ਗਏ ਨੇ। ਸਿੱਖ ਵਿਆਹਾਂ ਨੂੰ ਦਰਅਸਲ ਐਕਟ ਜੋ ਕਿ ਮਾਨਤਾ ਦਿੰਦਾ ਤੇ ਸਿੱਖ ਵਿਆਹਾਂ ਦੀ ਰਜਿਸਟ੍ਰੇਸ਼ਨ ਦੇ ਵਿੱਚ ਇਸ ਨੂੰ ਲੈ ਕੇ ਆਸਾਨੀ ਹੋਵੇਗੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਥਕ ਸਿਆਸਤ ਦੀ। ਨਿਗਰਾਨ ਕਮੇਟੀ ਦੇ ਮੈਂਬਰ ਨੇ ਅਕਾਲੀ ਦਲ ਤੇ ਪਲਟਵਾਰ ਕੀਤਾ ਹੈ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਨਾ ਮੰਨਣ ਵਾਲਿਆਂ ਨੂੰ ਭਗੌੜਾ ਕਰਾਰ ਦਿੱਤਾ ਹੈ। ਕਮੇਟੀ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਭਰਤੀ ਕਮੇਟੀ ਦੇ ਕੰਮ ਤੋਂ ਕੁਝ ਅਕਾਲੀ ਲੀਡਰ ਡਰ ਗਏ ਨੇ।
ਦੋਨੇ ਸੀਨੀਅਰ ਮੋਸਟ ਮੈਂਬਰ ਅਸਤੀਫਾ ਦੇ ਗਏ ਤੇ ਇਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਕਿ ਜੇ ਤੁਸੀਂ ਚੰਗੀ ਤਰ੍ਹਾਂ ਬਿਹੇਵ ਕਰਦੇ ਤਾਂ ਇੰਨੇ ਸੀਨੀਅਰ ਬੰਦਿਆਂ ਨੂੰ ਅਸਤੀਫਾ ਕਿਉਂ ਅਕਾਲ ਤਖਤ ਸਾਹਿਬ ਨੂੰ ਭੇਜਣਾ ਪੈਂਦਾ ਕਮੇਟੀ ਤੋਂ?
ਜਿਹੜਾ ਸਿੱਖ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨਦਾ, ਉਹ ਵੀ ਇੱਕ ਤਰ੍ਹਾਂ ਦਾ ਸਿੱਖ ਪੰਥ ਨੂੰ ਬਦਾਵਾ ਦੇ ਕੇ ਜਾਂਦਾ ਹੈ।
ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਨੇ ਜਿਵੇਂ ਅਕਾਲੀ ਦਲ ਦੀ ਭਰਤੀ ਦਾ ਐਲਾਨ ਕੀਤਾ ਤਾਂ ਇਸ ਤੋਂ ਬਾਅਦ ਪੰਥਕ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਕਮੇਟੀ ਮੈਂਬਰਾਂ ਤੇ ਸਵਾਲ ਚੁੱਕੇ ਮੁੜ ਤੋਂ ਸੰਵਿਧਾਨ ਦਾ ਹਵਾਲਾ ਦਿੱਤਾ ਤਾਂ ਅੱਗੋਂ ਕਮੇਟੀ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਵੀ ਤਿੱਖਾ ਪਲਟਵਾਰ ਕੀਤਾ। ਵਡਾਲਾ ਨੇ ਕਿਹਾ ਕਿ ਹੁਕਮ ਨਾ ਮੰਨਣ ਵਾਲੇ ਲੀਡਰ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ। ਭਰਤੀ ਕਮੇਟੀ ਦੇ ਕੰਮ ਤੋਂ ਕੁਝ ਅਕਾਲੀ ਲੀਡਰ ਡਰੇ ਹੋਏ ਨੇ। ਜੇ ਭਰਤੀ ਬਿਲਕੁਲ ਸਹੀ ਹੈ ਤਾਂ ਲੀਡਰਾਂ ਨੂੰ ਡਰ ਕਿਉਂ? ਤੇ ਇਹ ਵੀ ਇਲਜ਼ਾਮ ਲਗਾ ਦਿੱਤੇ ਕਿ ਅਕਾਲੀ ਦਲ ਨੇ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਤੇ ਅਸਤੀਫੇ ਦੇ ਲਈ ਦਬਾਅ ਪਾਇਆ।
ਪਰ ਜੋ ਹਾਲਾਤ ਬਣੇ ਕਿ ਸਭ ਤੋਂ ਸੀਨੀਅਰ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਸੀ ਕਮੇਟੀ 'ਚ, ਜਿਹੜੀਆਂ ਦੋਨੇ ਰਿਸਪੈਕਟਡ ਪਰਸਨੈਲਿਟੀਜ਼ ਆ ਔਰ ਬੜੇ ਸੀਨੀਅਰ ਲੀਡਰ ਆ, ਸੀਜ਼ਨਡ ਲੀਡਰ ਆ, ਦੋਨੇ ਦੋਨਾਂ ਨੂੰ ਅਸਤੀਫਾ ਦੇਣਾ ਪੈ ਗਿਆ।
ਤੇ ਕਮੇਟੀ ਤੇ ਕਿੱਡਾ ਵੱਡਾ ਪ੍ਰਸ਼ਨ ਚਿੰਨ੍ਹ ਹੈ ਵੀ ਤੁਸੀਂ ਇਦਾਂ ਦੇ ਹਾਲਾਤ ਮੈਂਬਰ ਸਾਹਿਬਾਨ ਨੇ ਪੈਦਾ ਕਰ ਦਿੱਤੇ ਕਿ ਸਿਰਫ ਨਿਗਰਾਨੀ ਕਰਨੀ ਸੀ ਤੇ ਉੱਥੇ ਵੀ ਤੁਸੀਂ ਜਿਹੜੀ ਹੈ ਕੋਈ ਸਹਿਮਤੀ ਨਹੀਂ ਬਣਨ ਦਿੱਤੀ, ਕਿਉਂਕਿ ਕੁਝ ਮੈਂਬਰਾਂ ਦੀ ਮਨਸ਼ਾ ਜਿਹੜੀ ਹੈ ਉਹ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਲੇ ਪਾਸੇ ਹੀ ਹੈ।
ਅੱਜ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ ਪੰਜ ਮੈਂਬਰੀ ਭਰਤੀ ਕਮੇਟੀ ਬਾਰੇ ਆਖ ਰਹੇ ਹੋ ਕਿ ਅਸੀਂ ਇੱਥੇ ਕੋਈ ਕਾਨੂੰਨ ਦੀ ਕਾਰਵਾਈ ਕਰਾਂਗੇ, ਅਸੀਂ ਇੱਥੇ ਕਿਸੇ ਤਰੀਕੇ ਦੀ ਰੋਕ ਲਾਵਾਂਗੇ। ਇਹਦਾ ਮਤਲਬ ਤੁਸੀਂ ਇਸ ਭਰਤੀ ਤੋਂ ਤੁਹਾਨੂੰ ਬੜਾ ਡਰ ਆ ਤੇ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਸਮਝ ਰਹੇ ਹੋ। ਜੇ ਤੁਹਾਨੂੰ ਤੁਹਾਡੀ ਭਰਤੀ ਤੇ ਇੰਨਾ ਭਰੋਸਾ ਸੀਗਾ, ਫਿਰ ਤੁਹਾਨੂੰ ਏਦਾਂ ਦੀ ਗੱਲ ਕਰਨ ਦੀ ਲੋੜ ਨਹੀਂ ਸੀ।
ਤਾਂ ਅਕਾਲੀ ਦਲ ਇਹ ਸਾਫ਼ ਕਰ ਰਿਹਾ ਕਿ ਪਾਰਟੀ ਦੇ ਵਿੱਚ ਭਰਤੀ ਦਾ ਅਧਿਕਾਰ ਸਿਰਫ ਵਰਕਿੰਗ ਕਮੇਟੀ ਦੇ ਕੋਲ ਹੀ ਹੈ ਤੇ ਨਾਲ ਹੀ ਸੰਵਿਧਾਨ ਦਾ ਵੀ ਹਵਾਲਾ ਦਿੱਤਾ ਜਾ ਰਿਹਾ ਹੈ, ਜਦਕਿ ਕਮੇਟੀ ਮੈਂਬਰ ਅਕਾਲੀ ਲੀਡਰਸ਼ਿਪ ਨੂੰ ਭਗੌੜਾ ਦੱਸ ਰਹੇ ਨੇ। ਇੱਥੇ ਵੀ ਜ਼ਿਕਰਯੋਗ ਹੈ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਹੁਕਮਾਂ ਦੇ ਬਾਅਦ ਪੰਜ ਮੈਂਬਰੀ ਕਮੇਟੀ ਅਠਾਰਾਂ ਮਾਰਚ ਤੋਂ ਅਕਾਲੀ ਦਲ ਦੀ ਭਰਤੀ ਸ਼ੁਰੂ ਕਰਨ ਦਾ ਐਲਾਨ ਕਰ ਚੁੱਕੀ ਹੈ। Bureau report, news eighteen Punjab. ਅਗਲੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਲੁਧਿਆਣਾ ਮੀਟਿੰਗ ਤੋਂ ਬਾਅਦ ਐਸਕੇਐਮ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਪੰਜਾਬ ਦੇ ਵਿੱਚ ਸਾਰੇ ਧਰਨੇ ਚੁੱਕੇ ਜਾਣਗੇ, ਆਪ ਵਿਧਾਇਕਾਂ ਦੇ ਘਰਾਂ ਦੇ ਅੱਗੇ ਧਰਨੇ ਲਗਾਵਾਂਗੇ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਐਲਾਨ ਕੀਤਾ ਗਿਆ। ਕਿਹਾ ਗਿਆ ਕਿ ਦਸ ਮਾਰਚ ਨੂੰ ਗਿਆਰਾਂ ਵਜੇ ਤੋਂ ਚਾਰ ਵਜੇ ਤੱਕ ਪ੍ਰਦਰਸ਼ਨ ਕੀਤੇ ਜਾਣਗੇ। ਸਰਕਾਰ ਨੂੰ ਖੁੱਲ੍ਹੀ ਡਿਬੇਟ ਦੀ ਵੀ ਚੁਣੌਤੀ ਦਿੱਤੀ ਗਈ ਹੈ। ਨਾਲ ਹੀ ਐਸਕੇਐਮ ਨੇ ਕਿਹਾ ਕਿ ਸਾਡੀਆਂ ਮੰਗਾਂ ਪੰਜਾਬ ਦੇ ਨਾਲ ਸੰਬੰਧਿਤ ਨੇ। ਪੰਦਰਾਂ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਮੁੜ ਮੀਟਿੰਗ ਕੀਤੀ ਜਾਵੇਗੀ।
ਦਸ ਮਾਰਚ ਨੂੰ ਜਿਹੜਾ ਹੈਗਾ ਸਾਰੇ ਹੁਕਮਰਾਨ ਪਾਰਟੀ ਦੇ ਐਮ ਐਲ ਏ ਸਾਹਿਬਾਨ ਦੇ ਦਫ਼ਤਰਾਂ ਘਰਾਂ ਅੱਗੇ ਜ਼ਬਰਦਸਤ ਰੋਸ ਵਿਖਾਵੇ ਕਰਨੇ ਨੇ, ਜਿਹੜੇ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਸ ਮਾਰਚ ਨੂੰ ਜਾਰੀ ਰਹਿਣਗੇ।
ਪੰਜਾਬ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਤੇ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਇਕੱਲਿਆਂ ਹੀ ਚੋਣਾਂ ਲੜੇਗੀ ਬੀਜੇਪੀ। ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਬੀਜੇਪੀ ਨੇ ਇਕੱਲਿਆਂ ਚੋਣ ਲੜੀ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਅਸੀਂ ਇਕੱਲਿਆਂ ਹੀ ਚੋਣਾਂ ਲੜਾਂਗੇ। ਅਕਾਲੀ ਦਲ ਦੇ ਨਾਲ ਕੋਈ ਵੀ ਗੱਠਜੋੜ ਨਹੀਂ ਹੋਵੇਗਾ। ਪੰਜਾਬ ਦੇ ਲੋਕਾਂ ਦਾ ਇਕੱਲਿਆਂ ਦਿਲ ਜਿੱਤਾਂਗੇ। ਤਾਂ ਬੀਜੇਪੀ ਦੇ ਸੀਨੀਅਰ ਆਗੂ ਤੇ ਦਿੱਲੀ ਸਰਕਾਰ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਇੱਕ ਵਾਰ ਫਿਰ ਇਹ ਸਪਸ਼ਟ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦੇ ਵਿਚਕਾਰ ਗੱਠਜੋੜ ਨਹੀਂ ਹੋਵੇਗਾ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਬੀਜੇਪੀ ਆਪਣੇ ਦਮ ਤੇ ਇਕੱਲਿਆਂ ਹੀ ਚੋਣਾਂ ਲੜੇਗੀ।
ਨਹੀਂ ਜੀ, ਦੇਖੋ, ਅਸੀਂ ਇਕੱਲੇ ਚੱਲੇ ਸੀਗੇ।
ਪੰਜਾਬ ਚ ਹੋ ਸਕਦੀ ਹੈ।
ਦੋ ਹਜ਼ਾਰ ਬਾਈ ਚ ਵੀ ਅਸੀਂ ਇਕੱਲੇ ਸੀਗੇ, ਦੋ ਹਜ਼ਾਰ ਚੌਵੀ ਚ ਵੀ ਅਸੀਂ ਇਕੱਲੇ ਇਲੈਕਸ਼ਨ ਲੜੇ ਸੀ ਔਰ ਅਗਾਂਹ ਵੀ ਅਸੀਂ ਇਕੱਲੇ ਹੀ ਚੱਲਾਂਗੇ।
ਪਰ ਤੁਹਾਡੇ ਕਈ ਲੀਡਰ ਕਹਿੰਦੇ ਨੇ ਕਿ ਅਕਾਲੀ ਦਲ ਨਾਲ ਸਹਿਮਤੀ ਹੋਣ ਦੇ ਨਾਲ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਜਿੱਤਣਾ ਸੌਖਾ ਹੈ।
ਬਿਲਕੁਲ ਨਹੀਂ ਜੀ, ਮੈਨੂੰ ਨਹੀਂ ਪਤਾ। ਨਹੀਂ, ਦੇਖੋ, ਮੈਨੂੰ ਨਹੀਂ ਪਤਾ। ਜੇ ਕਿਸੇ ਨੇ ਕਿਹਾ ਹੈ, ਉਹਦੇ ਕੋਲ ਵੀ ਕੋਈ ਜਾਣਕਾਰੀ ਹੋ ਸਕਦੀ ਆ। ਮੈਂ ਕਿਸੇ ਨੂੰ ਕੰਟਰਡਿਕਟ ਨਹੀਂ ਕਰਦਾ। ਮੇਰੇ ਕੋਲ ਜੋ ਜਾਣਕਾਰੀ ਆ, ਮੈਂ ਤੁਹਾਨੂੰ ਦੱਸ ਦਿੱਤਾ। ਮੈਂ ਪਾਰਟੀ ਦਾ ਰਾਸ਼ਟਰੀ ਮੰਤਰੀ ਤੌਰ ਤੇ ਤੁਹਾਨੂੰ ਇਹ ਕਹਿ ਸਕਦਾ, ਅਸੀਂ ਇਕੱਲੇ ਚੱਲੇ ਸੀਗੇ ਦੋ ਹਜ਼ਾਰ ਬਾਈ ਚ, ਇਕੱਲੇ ਹੀ ਦੋ ਹਜ਼ਾਰ ਚੌਵੀ ਸੀਗੇ ਔਰ ਇਕੱਲੇ ਅਸੀਂ ਚੱਲਦੇ ਪਏ ਆ। ਅਸੀਂ ਨਿਰੰਤਰ ਅੱਗੇ ਵਧਦੇ ਪਏ ਆ ਔਰ ਸਾਨੂੰ ਪੰਜਾਬ ਦੇ ਲੋਕਾਂ ਨੂੰ ਸਿੱਧਾ ਸਰੋਕਾਰ ਬਣਾਉਣਾ ਹੈ, ਜੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਹੈ, ਜੇ ਉਹਨਾਂ ਨੂੰ ਦਿਲ ਜਿੱਤਣਾ ਹੈ।